ਸਵਾਗਤ ਹੈ ਜੀ YouTube channel ਤੇ Sran dairy farm ਤੇ। ਅੱਜ ਦੀ ਵੀਡੀਓ ਵਿੱਚ ਜੀ ਪਿੰਡ ਕੋਠਾ ਗੁਰੂ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਆਪਾਂ ਅੱਜ ਬਾਈ ਬਲਜੀਤ ਕੋਲ ਆਏ ਆ। ਤੇ ਇੱਕ ਨਾਗ ਆ ਬਾਈ ਕੋਲੇ ਗਾਂ, ਤੇ ਡੇਢ ਕੁ ਮਹੀਨਾ ਹੋ ਗਿਆ ਬਾਈ ਕਹਿੰਦਾ ਸੂਈ ਨੂੰ, ਤੇ ਚੰਗੇ ਦੁੱਧ ਤੇ ਆ। ਬਾਕੀ ਆਪਾਂ ਬਾਈ ਤੋਂ ਡਿਟੇਲ ਲੈਂਦੇ ਆ ਸਾਰੀ। ਬਹੁਤ ਸੋਹਣੀ ਹੈ, ਚੰਗੇ ਕੱਦ ਕਾਠ ਵਾਲੀ ਬੈੜ। ਬਾਈ ਆਓ।
ਹਾਂ ਬਾਈ, ਸਤਿ ਸ਼੍ਰੀ ਅਕਾਲ ਬਾਈ।
ਬਾਈ ਸਤਿ ਸ਼੍ਰੀ ਅਕਾਲ। ਬਾਈ ਕੀ ਡਿਟੇਲ ਹੈ ਬੈੜ ਦੀ?
ਇਹ ਤੀਜੇ ਸੂਏ ਆ ਬਾਈ, ਤੇ ਪੰਦਰਾਂ ਕਿਲੋ ਦੁੱਧ ਤਿਆਰ ਆ ਹੁਣ।
ਹਾਂਜੀ, ਪੰਦਰਾਂ ਕਿਲੋ ਦੁੱਧ ਆ।
ਹਾਂ, ਪਹਿਲਾਂ ਵੀਹ ਕਿਲੋ ਸੀਗਾ, ਆਪਣੇ ਸੀਗਾ ਵਿਆਹ ਤੇ ਉਹਦਾ ਕਰਕੇ ਘਟ ਗਈ ਜੀ ਇਹ।
ਹਾਂਜੀ, ਠੀਕ ਹੈ ਜੀ।
ਤੇ ਉਹ ਸੀਲ ਆ ਪੂਰੀ, ਠੰਡੀ ਸੀਲ ਆ, ਕੋਈ ਚੱਕਰ।
ਅੱਛਾ, ਉਹ ਠੰਡੀ ਸੀਲ ਆ ਪੂਰੀ?
ਹਾਂ ਹਾਂ, ਪੂਰਾ
ਠੀਕ ਆ। ਤੇ ਬਾਈ ਕਹਿੰਦਾ ਪਹਿਲਾਂ ਵੀਹ ਲੀਟਰ ਦੁੱਧ ਸੀਗਾ ਜੀ। ਇਹਨਾਂ ਬਾਈ ਕਹਿੰਦਾ ਆਪਣੇ ਵਿਆਹ ਸੀਗਾ, ਬਾਈ ਦੇ ਭਤੀਜੇ ਦਾ ਵਿਆਹ ਸੀਗਾ, ਉਹਦੇ ਕਰਕੇ ਥੋੜ੍ਹਾ ਦੁੱਧ ਘੱਟ ਗਈ। ਤੇ ਹੁਣ ਪੰਦਰਾਂ ਲੀਟਰ ਬਾਈ ਕਹਿੰਦਾ ਪੂਰਾ ਕੰਡੇ ਵਾਲਾ ਤਿਆਰ ਆ, ਭਲੇ ਦੋ ਡੰਗ ਚੋਲੇ ਬੰਦਾ।
ਹਾਂ।
ਤੇ ਬਾਈ ਤੋਰਿਓ ਮਾੜਾ ਜਿਹਾ।
ਬੱਚਾ ਕੱਲ ਮਰ ਗਿਆ ਇਹਦਾ।
ਅੱਛਾ, ਬੱਚਾ ਮਰ ਗਿਆ ਜੀ। ਬਾਈ ਕਹਿੰਦਾ ਬੱਚਾ ਹੈਗਾ ਮਗਰ, ਉਹ ਮਰ ਗਿਆ। ਚੰਗੀ ਹੈ ਜੀ ਗਾਂ, ਤੀਜਾ ਸੂਆ ਬਾਈ ਕਹਿੰਦਾ ਸੂਈ ਆ। ਥੋੜ੍ਹਾ ਜਿਹਾ ਜੀ ਬਾਈ ਆਪਾਂ ਰਿਕੁਐਸਟ ਦੱਸ ਦਿੰਦੇ ਆ, ਪੱਕੇ ਦਾ ਕਰਦੀ ਆ। ਤੇ ਕੱਦ ਕਾਠ ਵੀ ਚੰਗਾ ਜੀ, ਤੋਰਾ ਵੀ ਚੰਗਾ, ਬਹੁਤ ਸੋਹਣੀ ਗਾਂ, ਚੈੱਕ ਕਰ ਲਓ ਜੀ। ਤੋਰਾ ਤੂਰਾ ਬਹੁਤ ਸੋਹਣਾ। ਜੇ ਕਿਸੇ ਨੇ ਆਪਣੇ ਨਾਲ ਵੀਡੀਓ ਬਣਾਉਣੀ ਹੋਵੇ ਆਪਣਾ ਸੰਪਰਕ ਕਰ ਲਿਆ ਕਰੋ ਜੀ। ਆਪਣਾ ਮੋਬਾਈਲ ਨੰਬਰ ਹੈਗਾ ਚੁਰਾਸੀ ਤਿੰਨ ਇਕਹੱਤਰ ਬਾਹਠ ਦੋ ਚੁਤਾਲੀ। ਤੇ ਬਾਈ ਕੀ ਮੁੱਲ ਵਾੜੀ ਇਹਦੀ?
ਮੁੱਲ ਜੀ ਪਚਵੰਜਾ ਹਜ਼ਾਰ ਰੁਪਇਆ ਕਰਦੇ ਜੀ।
ਪਚਵੰਜਾ ਹਜ਼ਾਰ।
ਹਾਂ, ਲੈਣ ਦੇ ਮਾੜਾ ਮੋਟਾ ਮੌਕੇ ਤੇ ਕਰ ਲਾਂਗੇ ਜੀ ਬੰਦਾ।
ਤੇ ਅੱਛਾ, ਬਾਈ ਕਹਿੰਦਾ ਮੁੱਲ ਪਚਵੰਜਾ ਹਜ਼ਾਰ ਕਰਦੇ ਆ ਤੇ ਬਾਕੀ ਮਾਣ ਤਾਣ ਕਰ ਦਾਂਗੇ।
ਹਾਂ,
ਤੇ ਬਾਈ ਮੋਬਾਈਲ ਨੰਬਰ ਆਪਣਾ?
ਚੁਰਾਨਵੇਂ ਸੱਤ ਸੌ ਇਕਿਆਸੀ ਜ਼ੀਰੋ ਅਠਾਹਠ ਪੱਚੀ
ਹਾਂਜੀ, ਚੁਰਾਨਵੇਂ ਸੱਤ ਇਕਿਆਸੀ ਜ਼ੀਰੋ ਅਠਾਹਠ ਪੱਚੀ ਆਹ ਬਾਈ ਦਾ ਮੋਬਾਈਲ ਨੰਬਰ ਹੈ ਜੀ।
ਪੱਚੀ। ਹਾਂ।
ਜੇ ਕਿਸੇ ਨੂੰ ਚੰਗੀ ਲੱਗੀ ਵੀਡੀਓ ਜੀ, ਬਾਈ ਨਾਲ ਜ਼ਰੂਰ ਸੰਪਰਕ ਕਰਿਓ। ਤੇ ਬਾਕੀ ਤੁਹਾਨੂੰ ਥਾਣਾ ਵਾਨਾ ਦਿਖਾਈ ਦਿੱਤਾ ਜੀ, ਬਹੁਤ ਸੋਹਣਾ ਥਾਣਾ ਵਾਨਾ, ਥਾਣੇ ਵੀ ਮੁੱਠੀ ਵਾਲਾ। ਧੰਨਵਾਦ ਜੀ, thank you. ਆਪਣੇ ਚੈਨਲ ਨੂੰ ਸਪੋਰਟ ਕਰਦੇ ਰਿਹਾ ਕਰੋ ਤੇ ਅੱਗੇ ਸ਼ੇਅਰ ਕਰਦਾ ਕਰੋ ਜੀ। ਧੰਨਵਾਦ।